ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਠੀਕ ਠਾਕ ਜੀ? ਤੇ ਅਸੀਂ ਵੀ ਠੀਕ ਠਾਕ ਤੇ ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਤੇ ਤੁਹਾਨੂੰ ਸਾਰਿਆਂ ਨੂੰ ਜੀ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਤੇ ਮਹਾਰਾਜ ਕਰੇ ਤੁਹਾਡੇ ਹਰ ਇੱਕ ਸੁਪਨੇ ਪੂਰੇ ਹੋਣ ਤੇ ਆਪੋ ਆਪਣੇ ਘਰੀ ਹੱਸੋ ਵਸੋ, ਨਜ਼ਾਰੇ ਰਹੋ ਸਾਰੇ ਜੀ। ਤੇ ਅੱਜ ਆਏ ਆ ਸਾਗ ਤੋੜਨ ਤੇ ਸਾਗ ਹੁਣ ਬੀਬੀਆਂ ਡਈਆਂ ਵਾ ਤੋੜਨ ਤੇ ਤੁਹਾਨੂੰ ਮਿਲਾਉਂਦੇ ਆ ਕਿਹੜੀ ਕਿਹੜੀ ਬੀਬੀ ਆਈ ਆ ਅੱਜ। ਪਹਿਲਾਂ ਤੇ ਮੈਂ ਤੇ ਬਲਜੀਤ ਇਕੱਲੇ ਹੀ ਆਉਣ ਲੱਗੇ ਸੀ ਤੇ ਮੁੜ ਕੇ ਬਲਜੀਤ ਆਂਦੀ ਕਿ ਨਹੀਂ, ਆਪਾਂ ਨਾਲ ਖੜਨਾ ਵਾ ਆਂਟੀ ਨੂੰ, ਤੇ ਆਂਟੀ ਨੂੰ ਲੈ ਆਏ ਹਾਂ ਨਾਲ। ਤੇ ਹੁਣ ਤੁਹਾਨੂੰ ਮਿਲਾਉਂਦੇ ਆ ਜੀ ਆਂਟੀ ਤੇ ਬਲਜੀਤ ਨੂੰ। ਆ ਜਾਓ ਜੀ।
ਇੱਥੋਂ ਨਾ ਕੱਢ ਲਈਏ।
ਆ ਗਈਆਂ ਬੀਬੀਆਂ, ਟੁੱਟ ਕੇ ਪੈ ਗਈਆਂ ਸਾਗ ਨੂੰ।
ਆਹੋ ਤੇ ਹੁਣ ਅਜੇ ਤੇ ਬੀਬੀਆਂ ਵਾ ਡਈਆਂ ਵਾ।
ਹਜੇ ਕਿੱਥੋਂ ਪਈਆਂ ਵਾ? ਓ ਹੋ ਹੋ ਹੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਮੈਂ ਤੇ
ਭੈਣ ਭਰਾਵਾਂ ਨੂੰ ਤੇ ਲੋਹੜੀ ਦੀਆਂ ਵੀ ਵਧਾਈਆਂ ਹੋਣ। ਮੈਨੂੰ
ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ ਲੋਹੜੀ ਦੀਆਂ।
ਵਧਾਈਆਂ ਹੋਣ ਸਾਰਿਆਂ ਨੂੰ, ਨਾਲ ਮੈਨੂੰ ਵੀ।
ਤੇ ਪੈਰ ਖੁੱਭ ਕੇ ਠਾਂ ਨਾਲ ਵਧਾਈਆਂ, ਨਾਲ ਮੈਨੂੰ ਵੀ, ਨਾਲ
ਯਾਰ ਮੈਂ
ਯਾਦ ਖੁੱਬ ਗਏ।
ਮੈਨੂੰ
ਤੇ ਦੂਜੀ ਜੁੱਤੀ ਪਾ ਕੇ ਆਉਣੀ, ਗਲਤੀ ਹੋ ਗਈ।
ਚਲੋ ਕੋਈ ਨਹੀਂ, ਤੋੜੋ ਸਾਗ ਤੁਸੀਂ ਹੁਣ।
ਵੀ ਜੁੱਤੀ ਜੁੱਤੀ ਭਿੱਜ ਜਾਣੀ ਮੇਰੀ। ਆ ਵੇ ਮਹਾ ਮਹਾ ਅਮਰੂਦ ਲੱਭਾ।
ਨਹੀਂ ਭੇਜਦੀ। ਬਸ ਠੀਕ ਆ। ਇਹ ਕਿੱਥੋਂ ਕਾਬੂ ਕੀਤਾ?
ਆਂਟੀ ਘਰੋਂ।
ਅੱਛਾ।
ਇਹਨੇ ਹੁਣ ਰਘਵੀਰ ਵੇਖੀ ਜਾਣਾ।
ਆਹੋ, ਮੈਂ ਕਿਹਾ ਨਾ, ਮੈਂ ਚੱਲ ਚੱਲੀਏ ਸਾਗ ਤੋੜ ਲਈਏ।
ਆਂਟੀ ਐਵੇਂ ਨੀ, ਮੈਂ ਘਰੋਂ ਕਹਿ ਕੇ ਆਈ ਸੀ, ਮੈਂ ਘਰੋਂ ਕਹਿ ਕੇ ਆਈ ਸੀ,
ਐਵੇਂ ਨੀ ਮੈਨੂੰ ਧੂ ਕੇ ਲਿਆਈ।
ਮੈਨੂੰ ਨਹੀਂ, ਮੇਰੇ ਕੋਲ ਤੋੜਦਾ, ਆਂਟੀ ਨੂੰ ਨਾਲ ਜਾਊ, ਮੈਂ ਆਂਟੀ ਨੇ ਨਹੀਂ ਜਾਣਾ।
ਮੈਂ ਨਹੀਂ, ਮੈਂ ਘਰੋਂ ਕਹਿ ਕੇ, ਮੈਂ ਮੈਨੂੰ ਇੰਨਾ ਸਾਗ ਤੋੜਨਾ ਨਹੀਂ ਜੇ ਆਉਂਦਾ, ਫੇਰ ਨਾ ਮੈਨੂੰ ਕਿਉਂ ਭਈ। ਆਹੋ, ਮੈਨੂੰ ਆਉਂਦਾ ਮਾੜਾ ਮੋਟਾ ਸਾਗ ਤੋੜਨਾ ਆਉਂਦਾ ਹੈਗਾ ਵਾ ਇਹ।
ਲੈ,
ਫਿਰ ਜੇ ਜ਼ਿਆਦਾ ਸਾਗ ਤੋੜਨਾ ਫਿਰ ਉਹਨੂੰ ਲੈ ਆਉਣਾ ਸੀ ਨਾਲ,
ਗੁਰਜੀਤ ਨੂੰ ਸਾ- ਸਾਗ ਹੀ ਮਹਾ ਲੱਭਾ ਸਾਨੂੰ ਤੇ ਉਹਨੇ ਇਹ ਵੇਲੇ ਆਉਣਾ ਹੀ ਨਹੀਂ ਸੀ, ਉਹਨੇ ਕਹਿਣਾ ਸੀ
ਆਂਟੀ ਦੀ ਨਿੱਕੀ ਨੂੰਹ ਨੂੰ।
ਉਹਨੂੰ ਐਰਕਾ ਰਿੱਝਾ ਰਜਾ ਆਉਣ ਲੱਗਾ ਵਾ।
ਕਿੰਨੇ ਵਜੇ ਹੁਣ ਹੈ?
ਆਹ, ਉਹਨੂੰ ਪੱਕਿਆ ਪਕਾਇਆ ਮਿਲਣਾ ਯਾਰਕਾਂ।
ਉਹਨੂੰ ਰਿੱਝਾ ਰਜਾ ਐਵੇਂ।
ਖਜਾਲੇ ਹੋਣਾ, ਖਜਾਲੇ ਉਹਨੂੰ।
ਅੱਛਾ।
ਮੈਂ ਇਹਨੂੰ ਕਿਹਾ ਸੀ ਤੋੜ ਲਾ, ਕਹਿੰਦੀ ਨਾ, ਮੈਨੂੰ ਆਂਟੀ ਉੱਥੋਂ ਟ- ਟੁੱਟਾ ਮਿਲਿਆ, ਰਿੱਝਾ ਰਜਾ ਮਿਲਣਾ।
ਹੂੰ। ਨਹੀਂ, ਅੱਜ ਸਾਗ ਲੱਭ।
ਜਿਹਨੂੰ ਬਣਿਆ ਬਣਾਇਆ ਮਿਲੇ ਉਹਨੂੰ ਕੀ ਲੋੜ ਆ ਰਿੰਨਣ ਦੀ?
ਹਾਂ, ਕੁੱਤੇ ਦੀ ਮੂੰਹ ਤੇ ਮਰਨ ਦੀ।
ਆਹੋ।
ਆਹੋ ਕੇ ਨਾਲੇ ਹੁਣ ਮੀਂਹ ਪਿਆ ਵਾ।
ਆਹੋ।
ਜੇ ਮਸਾਂ ਸਰੋਂ ਵੱਡੀ ਹੋ ਜਾਏ ਤੇ ਵਿੱਚ ਹੋ ਜਾਣ ਫੁੱਲ, ਫੇਰ ਗਾਣਾ ਨਹੀਂ ਦਿਲ ਵਾਲੇ ਦੁਲਹਨੀਆ ਲੈ ਜਾਏਂਗੇ।
ਕਿਹੜਾ? ਆਹੋ, ਗਾਣੇ ਤਾਂ ਬੜੇ ਆਉਂਦੇ ਤੈਨੂੰ। ਤੇ ਪੱਠੇ ਨਹੀਂ ਫੇਣੇ ਮੇਰੇ ਜ਼ਿਆਦੇ ਹੁਣ।
ਉਹ ਕਿਹੜਾ ਗਾਣਾ ਤੁਹਾਡੇ?
ਤੇਰੇ ਆ ਆ ਤੇਰੇ ਮਰ ਜਾਣੀ।
ਆਹੋ।
ਵੇ ਵੇ ਵੇ, ਤੁਹਾਡੇ ਕਿੱਥੋਂ ਆ?
ਕਿਉਂ, ਸਾਡੇ ਹੀ ਹੈ ਵੀ।
ਐਵੇਂ ਬੀਜੀ ਦੇ ਆ।
ਐਵੇਂ ਮੱਲਾ ਮਾਰਦਾ ਫਿਰਦਾ।
ਤੇ ਬੀਬੀ ਕਿਹਦੀ ਆ?
ਬੀਬੀ ਵੀ ਸਾਡੀ ਆ।
ਬੀਬੀ ਸਾਡੀ, ਬੀਬੀ ਕਿਹਦੀ ਆ?
ਬੀਬੀ ਸਾਡੀ ਆ।
ਬੀਬੀ ਵੀ ਆ ਖਲੋਤੀ, ਬੀਬੀ ਵੀ ਆ, ਬੀਬੀ ਰਾਖੀਆਂ ਕਰਦੀ ਆ, ਬੀਬੀ ਨੂੰ ਰਾਖੀਆਂ ਕਰ ਲੈਣ ਦੋ।
ਆਹੋ।
ਬੀਬੀ ਤੋੜਨਾ ਸਾਗ ਹੈ? ਨਹੀਂ
ਨਹੀਂ ਤੋੜਨਾ, ਬੀਬੀ ਨੇ ਆਪ ਧਰਿਆ।
ਬੀਬੀ ਨੇ ਤਾਂ ਲੰਘ ਵੀ ਲਿਆ।
ਯਾਰ, ਮੇਰੇ ਤਾਂ ਬੂਟ ਲਿਬੜ ਗਏ ਆ ਤੇ।
ਅਬਾ ਉਰੇ ਉਰੇ ਤੋੜੋ ਨਾ, ਬੰਨੇ ਦੇ ਨਾਲ ਨਾਲ ਹੀ, ਵਿੱਚ ਵੜਨ ਦੀ ਲੋੜ ਹੀ ਨਹੀਂ ਪੈਣੀ। ਆ ਤੋੜੋ ਤੋੜ, ਤੁਰੀ ਜਾਓ ਨਾਲ ਨਾਲ।
ਉਰੇ ਉਰੇ ਬੀ- ਮੈਂ ਉਰੇ ਉਰੇ ਬੀਬੀ ਨੇ ਤੋੜ ਲਿਆ ਵਾ।
ਆਹੋ, ਗਾੜੀ ਇੱਧਰੋਂ ਸਿੱਧੀ ਤੁਰੀ ਜਾ।
ਉਦੋਂ ਕਹੀਦਾ ਨਾ ਕਿ ਬੰਦਾ ਕੰਮ ਸਿੱਖ ਲੇ ਥੋੜਾ ਬਹੁਤਾ। ਕਿਉਂ ਆਂਟੀ?
ਉਦੋਂ ਸਿੱਖ ਕੇ ਹੀ ਨਹੀਂ ਆਈ।
ਇੱਕ ਵਾਰੀ ਨਾ ਬੜੇ ਚਿਰ- ਉਦੋਂ ਮੈਂ ਕੁਵਾਰੀ ਹੁੰਦੀ ਸੀ ਨਾ, ਮੇਰੀ ਮੰਮੀ ਮੈਨੂੰ ਕਹਿੰਦੀ, ਮੇਰੀ ਮੰਮੀ ਨੇ ਜਾਣਾ ਤੇ ਝੱਟ ਐ ਪੰਡ ਤੋੜ ਲਿਆਉਣੀ।
ਹਾਂ ਹਾਂ
ਮੰਮੀ ਕਹਿੰਦੇ ਜਾ ਵੀ ਵੀ ਸਾਗ ਲਿਆ।
ਹਾਂ
ਮੈਂ ਤਾਂ ਸਾਰਾ ਘੁੰਮ ਕੇ ਤੇ ਘਰ ਚਲ ਗਈ। ਮੈਂ ਕਿਹਾ, ਮੰਮੀ ਇੱਥੇ ਤੇ ਸਾਗ ਹੈ ਹੀ ਨਹੀਂ।
ਮੈਂ ਮੈਂ ਤਾਂ
ਤੇਰੀ ਨੇ ਰੰਗ ਲਾਤੇ ਉਹਦੀ ਨੇ।
ਮੈਂ ਤਾਂ ਆਪ ਬੜੀ ਛੇਤੀ ਤੋੜਦਾ ਸਾਗ।
ਮੈਂ ਮੰਮੀ ਕਹਿੰਦੀ ਆ ਵੀ ਉੱਥੇ ਤੇ ਵਾਧੂ ਸਾਗ ਹੈ, ਤੈਨੂੰ ਕਿਉਂ ਨਹੀਂ ਦਿਖਿਆ? ਮੈਂ ਮੰਮੀ ਉੱਥੇ ਤਾਂ ਸਾਗ ਹੈ ਹੀ ਨਹੀਂ। ਵੀ ਪਤਾ ਹੀ ਨਹੀਂ ਹੁੰਦਾ ਸੀ ਉਦੋਂ ਨਹੀਂ, ਉਦੋਂ ਨਵੇਂ ਨਵੇਂ ਆਪਾਂ ਬੰਬਿਓਂ ਆਏ ਸੀ ਤੇ ਪਤਾ ਸਵਾਦ ਹੋਣਾ ਸੀ।
ਠੀਕ ਆ।
ਤੇ ਹੁਣ ਵੀ ਦਿਖਦਾ ਹੈਗਾ ਜਿੱਦਾਂ ਉਹ ਅਰਸ਼ ਕਹਿੰਦਾ, ਅਰਸ਼ ਕਹਿੰਦਾ ਹਰਿਆ ਹਰਿਆ ਹੈਗਾ, ਪਤਾ ਨਹੀਂ ਕੀ ਆ।
ਉਹ ਤੋੜਨਾ। ਹਾਂ, ਇਹ ਨਾ ਅਲ ਮੈਂ ਕਿਹਾ ਅਰਸ਼ ਤੂੰ ਤਾਂ ਸਾਗ ਆ ਜਾ ਕੀ ਆ? ਉਹ ਆਂਦਾ ਮਾਮਾ ਜੀ ਮੈਨੂੰ ਨਹੀਂ ਪਤਾ ਹੈਗਾ ਸਹੀ ਹਰਿਆ ਹਰਿਆ
ਹਰਿਆ ਹਰਿਆ ਵੀ ਨਹੀਂ ਕਹਿੰਦਾ, ਹਰਾ ਹਰਾ ਕਹਿੰਦਾ ਵਾ।
ਹਰਾ ਹਰਾ ਨਾ ਕੋਈ ਹੈਗਾ ਲੈ ਜਾਓ ਹੜ ਕੇ ਵੇਚ ਲਿਓ।
ਹਰਾ ਹਰਾ।
ਆਹ ਤੇ ਹਾਲਾਤ ਆ ਅੱਜ ਕੱਲ੍ਹ ਨਿਆਣਿਆਂ ਦੇ।
ਨਿਆਣਿਆਂ ਨੂੰ ਪਤਾ ਹੀ ਨਹੀਂ ਤਾਂ ਹੁਣ ਗਾੜੀ ਗਾੜੀ ਤੇ ਕਬੀਰ ਬਿਲਕੁਲ ਨਹੀਂ ਪਤਾ ਲੱਗਣਾ।
ਬਿਲਕੁਲ ਜੀ ਬਿਲਕੁਲ, ਇਹ ਗੱਲ ਹੈਗੀ ਆ।
ਹੁਣ ਨਹੀਂ ਪਤਾ ਲੱਗਣਾ, ਹੁਣ ਬਸ ਇਹ ਹੀ ਆ ਵੀ ਮੋਬਾਇਲ ਹੀ ਵੇਖਣੇ ਨਿਆਣਿਆਂ ਨੇ।
ਹੂੰ ਹਾਂ,
ਤੇ ਗਾਲੀਆਂ ਕੁੜੀਆਂ ਨੂੰ ਸਾਗ ਧਰਨਾ ਨਹੀਂ ਆਉਣਾ, ਵੇਖ ਲਈ ਭਾਵੇਂ ਤੂੰ।
ਤੇ ਕੋਈ ਨਹੀਂ ਆਂਟੀ, ਬਥੇਰਾ ਬਣਿਆ ਬਣਾਇਆ ਮਿਲਦਾ ਦੁਕਾਨਾਂ ਤੇ ਹੁਣ।
ਆਹੇ ਪਰੌਂਠੇ ਆਲੂਆਂ ਵਾਲੇ ਸਾਗ ਪੈਕਟਾਂ ਚ ਬੰਦ।
ਪਰ ਜ- ਨਹੀਂ ਭਾਵੇਂ ਸਭ ਕੁਝ ਮਿਲਦਾ, ਘਰ ਵਰਗੀ ਨੀ ਰੀਸ।
ਪੈਕਟਾਂ ਵਾਲਾ ਕੰਮ ਹੀ ਚੱਲਣਾ ਵਾ।
ਆ ਤੂੰ ਭਾਵੇਂ ਪੰਜ ਦਿਨ ਰਿੰਨ ਕੇ ਖਾਂਦੀ ਰਹੀ ਪਾ ਪਾ ਕੇ, ਮਾੜਾ ਮਾੜਾ ਤੜਕ ਤੜਕ ਕੇ, ਉਹ ਤਾਂ ਮੁੱਲ ਪੈਸੇ ਖਰਚੇਂਗੀ ਤੇ ਤਾਂ ਹੀ ਆ ਨਾ।
ਇਹ ਤਾਂ ਗੱਲ ਹੈਗੀ।
ਨਹੀਂ ਬੀਬੀ ਨੇ ਵੀ ਤੋੜਤਾ ਮੇਰੀ ਨੇ ਸਾਗ, ਉਹ ਵੇ ਨਹੀਂ, ਹਾਏ ਹਾਏ ਚੁੱਪ ਚ ਬੀਬੀ ਨੇ, ਬੀਬੀ ਵਿਚਾਰੀ ਬਹੁਤ
ਬੀਬੀ ਉਧਰ ਡਈ ਆ।
ਬੀਬੀ ਤੇ ਚੰਗੀ ਆ, ਵਾਲੀਆਂ ਚੰਗੀਆਂ ਦੀ। ਤਿੰਨ ਘੰਟੇ ਹੋ ਗਏ ਹਮ ਤੇਰੀ ਨੂੰ ਮੈਂ ਸਾਹ ਸਾਗ ਤੇ ਇੰਨਾ ਕੁ ਸਾਗ ਲੈ ਕੇ ਆ ਗਈ। ਹਾਂ, ਤੇਰਾ ਇੱਕੋ ਵਾਰੀ ਰੋਟੀ ਤੇ ਪੈਣਾ।
ਤੇ ਉਹ ਅੱਗੇ ਕਹਿੰਦੀ ਮੈਨੂੰ ਸਾਗ ਤੋੜਨਾ ਨਹੀਂ ਆਉਂਦਾ।
ਰਘਬੀਰ ਆ, ਹੁਣ ਇਹਦਾ ਧਿਆਨ ਰੱਖਣਾ ਵਾ
ਕਾਹਦਾ?
ਆਂਟੀ ਨੇ ਇੰਨਾ ਤੋੜਿਆ ਸਾਗ।
ਸਾਗ ਦਾ। ਆ ਮੈਂ ਢੇਰ ਲਾ ਲਿਆ, ਤੇਰੀ ਇੰਨਾ ਕੁ ਲੈ ਕੇ ਆ ਗਈ। ਗਾੜੀ ਪਛਾੜੀ ਗੱਲਾਂ ਹੀ ਕਰਕੇ ਆ ਗਈ। ਸਾਨੂੰ ਮਾਰੀ ਗੋਲੀ ਨਹੀਂ ਆਂਦੀ।
ਦੱਸ ਹੁਣ ਤੂੰ ਨਾਲ ਮੇਰੀ ਬੇਇੱਜ਼ਤੀ ਨਹੀਂ ਕਰਾਉਣ।
ਹਾਂ ਹਾਂ
ਬੰਦਾ ਉਹਨੂੰ ਸਾਗ ਤੋੜਦਾ ਮਿੰਟੋ ਮਿੰਟ।
ਹਾਂ, ਲੈ ਹਾਂ ਲੈ ਆਈ, ਧਰ ਲਿਓ ਸਾਗ ਇਹਦਾ। ਹਜੇ ਮੈਂ ਇਹਨਾਂ ਨੂੰ ਕਹਿਣ ਡਈ ਕੱਲੇ ਚੱਲ ਜਾ, ਮੈਂ ਨਹੀਂ ਜਾਣਾ।
ਉਹ ਤਾਂ ਕਹਿੰਦੀ ਕਿ ਨਹੀਂ ਆਂਟੀ ਨਾਲ ਹੀ ਜਾਊਗੀ।
ਕਹਿੰਦੇ ਮੈਂ ਤੈਨੂੰ ਚੁੱਕ ਕੇ ਲੈ ਜਾਣਾ, ਚੁੱਕਣਾ ਮੈਨੂੰ।
ਮੈਂ ਬਦਲ ਕੇ ਲੈ ਕੇ ਆਈ ਆ ਆਂਟੀ ਨੂੰ।
ਕੋਈ ਨਹੀਂ ਯਾਰ,
ਹਾਂ,
ਆਂਟੀ ਨੂੰ ਪਤਾ ਸੀ ਨਾ ਆਪਣੇ ਆਪ ਦਾ।
ਪਤਾ ਹੀ ਪਤਾ ਹੈ ਆਪਣੀ ਕਰਤੂਤ ਦਾ ਪਤਾ ਹੈ।
ਮਰਤ ਲਈ ਹੱਸ ਹੱਸ ਗਈ ਹੁਣ।
ਮੇਰੀ ਸੁਣੋ ਗੱਲ, ਤੁਸੀਂ ਕਿਹਾ ਨਾ ਆਪਣੇ ਆਪ ਦਾ ਪਤਾ, ਆਂਟੀ ਨੇ ਸੱਚੀ ਗੱਲ ਕਹਿੰਦਾ ਪਤਾ ਹੀ ਆਪਣੀ ਕਰਤੂਤ ਦਾ।
ਮੈਂ ਪਤਾ ਮੈਨੂੰ ਆਪਣੀ ਕਰਤੂਤ ਦਾ। ਇਹ ਕਹਿੰਦੀਆਂ ਵਾ ਬੋਲਦੀ ਮਾਂ।
ਫੇਰ ਕਹਿੰਦੀਆਂ ਸੱਸਾਂ ਨੀ ਚੰਗੀਆਂ,
ਆ
ਆਹੋ,
ਤੇ ਸੱਸਾਂ ਕੀ ਕਰਨ?
ਸੱਸਾਂ ਕਰਨ ਜਦੋਂ ਕੋਈ ਸਿੱਖ ਕੇ ਨਹੀਂ ਆਈਆਂ, ਸੱਸਾਂ ਤਾਂ ਰੋਣਾ ਹੀ ਆ ਤੁਹਾਡੀ ਜਾਨ।
ਆ
ਮੈਂ ਨੌ ਆਪਣੀ ਸਾਗ ਤੋੜਨ ਵਾਲੀ ਲਿਆਉਣੀ।
ਨੌ ਨੇ ਕਹਣਾ ਜੇ ਤੈਨੂੰ ਨੀ ਚੱਜ ਤੇ ਮੈਂ ਕਿੱਦਾਂ ਤੋੜਾਂ ਹੁਣ?
ਬਸ।
ਮੈਂ ਤਾਂ ਅੱਜ ਕੱਲ ਦੇ ਰਿਵਾਜ ਦੀ। ਸਾਗ ਨਹੀਂ ਜਿੱਦਾਂ ਹਵਾਈ ਸੀ।
ਲਓ ਜੀ, ਸਾਗ ਟੁੱਟ ਗਿਆ ਤੇ ਹੁਣ ਵੀ ਸਾਗ ਦੀ ਛਲਾਈ ਹੁਣ, ਨਾਲੇ ਪੁੰਨ ਨਾਲੇ ਫਲੀਆਂ, ਦੋਵੇਂ ਕੰਮ ਕਿ ਇੱਥੇ ਹੀ ਛਿੱਲ ਕੇ ਇੱਥੋਂ ਹੀ ਖੜਨਾ ਵਾ।
ਹਾਂ ਹਾਂ, ਦੋ ਦੋ। ਅਸੀਂ ਕਹੀਂ ਪੱਤੇ ਕੀ ਕਰਨੇ,
ਬੀਬੀ ਨੂੰ ਆ ਦੇ ਜਾਣੇ ਨਾ ਪੱਠੇ
ਹਾਂ,
ਅਸੀਂ ਕੀ ਕਰਨੇ ਪੱਠੇ ਏਡੇ ਭਾਰੇ ਚੁੱਕ ਕੇ ਹਨਾ।
ਇੱਥੇ ਤੇ।
ਸਾਡੇ ਪੱਠੇ ਸਾਗ ਵਾਲੇ ਗਏ ਆ ਮੁੱਕ ਹੁਣ, ਹੁਣ ਪੱਠੇ ਰਹਿ ਗਏ ਸਾਡੇ।
ਉਹ ਜਿਹੜਾ ਪਹਿਲਾਂ ਆਪਾਂ ਤੋੜਿਆ ਸੀ, ਉਹ ਆਪਣੇ ਸਾਗ ਚ ਤੋੜਿਆ ਸੀ, ਉਹ ਆਪਣੇ ਸਾਗ ਚ ਆਖਣੀ ਆਪਣੇ ਪੱਠਿਆਂ ਚ।
ਆਹੋ ਹਾਂ, ਆਪਣੇ ਪੱਠਿਆਂ ਚੋਂ। ਪਰ ਉੱਥੇ ਫੌਜ ਬੜੀ ਸੀ ਨਾ,
ਹਾਂ,
ਹਾਂ, ਕਿਉਂਕਿ ਰਾਹ ਦੇ ਨਾਲ ਲੱਗਦਾ ਸੀ ਨਾ।
ਉਹ ਰੋਡ ਦੇ ਉੱਤੇ ਸੀ ਬਿਲਕੁਲ ਹੀ।
ਆਹੋ, ਤੇ ਉਹ ਬੜਿਆਂ ਨੇ ਤੋੜ ਕੇ ਖੜਿਆ ਉੱਥੋਂ, ਹੁਣ ਉੱਥੋਂ ਮੁੱਕ ਗਿਆ ਵਾ।
ਤੇ
ਬੜਾ ਸਾਗ ਹੀ ਉੱਥੇ ਓਦਾਂ।
ਪਰ ਆਂਟੀ ਜਿਹਦੇ ਜਿਹਦੇ ਕਰਮਾਂ 'ਚ ਹੈਗਾ ਉਹਨੇ ਖਾਣਾ ਹੀ ਆ
ਆਹੋ, ਚੱਲ ਉਹਦਾ ਜੇ ਕੋਈ ਚੀਜ਼ ਹੋਈ ਤਾਂ ਕੋਈ ਲੈ ਵੀ ਗਿਆ ਹਨਾ।
ਬਸ।
ਹੁਣ ਸਾਡੇ ਘਰ ਇੰਨਾ ਇੰਨੀਆਂ ਵਿਧੀਆਂ ਵਿਧੀਆਂ ਗੰਦਲਾਂ ਤੇ ਇੰਨਾ ਕੁ ਸਾਗ ਆ। ਮੈਂ ਤਾਂ ਵੀ ਗੁਰਮੀਤ ਨੂੰ ਕਿਹਾ ਵੀ ਤੂੰ ਲੈ ਜਾ, ਤੂੰ ਧਰ ਲਾ, ਕੋਈ ਗੱਲ
ਹਾਂ ਹਾਂ,
ਹੂੰ ਹੂੰ ਦਿਲ ਹੋਣਾ ਚਾਹੀਦਾ ਨਾ,
ਨੀ। ਦਿਲ ਤੇ ਭਰਾਵਾ ਚਲੋ।
ਦਿਲ ਤੇ ਬਥੇਰਾ ਗਿਆ।
ਹਾਂ, ਦਿਲ ਦੀ
ਦਿਲ ਤੇ ਦਿਲ ਤੇ ਪਤਾ ਨੀ ਤੇਰਾ ਕਿਹੋ ਜਿਹਾ ਹੋਣਾ,
ਸਾਗ ਦੀ ਗੰਦਲ ਤੇ ਮਰ ਗਈ ਨੀ,
ਮੈਂ ਤੇ ਮੁਖੜਾ ਵੇਖ ਕੇ। ਉਧਰ ਵੇਖੋ ਸੂਰਜ ਕਿੱਡਾ ਸੋਹਣਾ ਤੇ ਉਧਰ ਵੇਖੋ ਚੰਦਰਮਾ ਕਿੱਡਾ ਸੋਹਣਾ।
ਮੁਖੜਾ ਨੀ।
ਹਾਂਜੀ,
ਵੇਖਿਓ ਸਹੀ, ਵੇਖਿਓ ਵੇਖਿਓ,
ਆਓ ਜੀ ਸੂਰਜ ਦੇਵਤਾ ਡੁੱਬਣ ਦਿਆ ਵਾ।
ਤੇ ਉਧਰ ਚੰਦਰਮਾ, ਦੋਵੇਂ ਆਮੋ ਸਾਹਮਣੇ ਭਰਾ ਭਰਾ ਖਲੋਤੇ ਆ।
ਆ ਕੋਈ
ਹੈਂ,
ਆ ਜੀ ਚੰਦਰਮਾ।
ਚੰਦਰਮਾ ਦੋਵੇਂ ਮੈਂ ਕਿਹਾ ਆਮੋ ਸਾਹਮਣੇ ਭਰਾ ਭਰਾ ਖਲੋਤੇ, ਇੱਕ ਦੂਜੇ ਨੂੰ ਤੱਕਣ ਡਏ ਆ।
ਆਹੋ,
ਹੈਂ, ਕੱਲ ਨੂੰ ਹੋਣੀ ਆ,
ਪੁੰਨਿਆ ਕੱਲ ਨੂੰ ਹੀ ਸ਼ਾਇਦ, ਸ਼ਾਇਦ ਕੱਲ ਨੂੰ ਹੀ ਆ।
ਕੱਲ ਨੂੰ ਹੀ ਹੋਣੀ ਆ, ਤਾਂਹੀਓ ਵੱਡਾ ਹੋਇਆ ਚੰਦਰਮਾ।
ਹਾਂ ਹਾਂ
ਹਾਂ, ਕਿੱਡਾ ਸੋਹਣਾ ਲੱਗਣ ਡਿਆ ਆਂਟੀ।
ਹੂੰ
ਹੋਰ
ਮੌਸਮ ਆ ਬਰਸਾਤ ਹੋ ਗਈ ਨਾ, ਉਹਦੇ ਨਾਲ ਮੌਸਮ ਸਾਫ਼ ਹੋ ਗਿਆ।
ਪਰ ਅੱਗੇ
ਨਾਲੇ ਨਾ ਓਦਾਂ ਵੀ ਨਾ ਅੱਜ ਆ ਪੈਲੀ ਬਹੁਤ ਗਿੱਲੀ ਆ,
ਮੀਂਹ ਜੋ ਪਿਆ ਰਾਤੀ,
ਮੀਂਹ ਪਿਆ ਨਾ ਆਂਟੀ ਸਵੇਰੇ,
ਮੀਂਹ ਬਹੁਤ ਪਿਆ ਵਾ,
ਇਹ ਆ ਕਿ ਮੌਸਮ ਸਾਫ਼ ਹੋ ਗਿਆ, ਨਹੀਂ ਤੇ ਕੱਲ ਇਹ ਵੇਲੇ ਧੁੰਦ ਸੀ ਪੂਰੀ।
ਬਹੁਤ ਬਹੁਤ।
ਚਲੋ ਇਹ ਆ ਕਿ ਦਿਨ ਤਾਂ ਸਾਫ਼ ਹੋਊਗਾ ਨਾ, ਧੁੱਪ ਤਾਂ ਲੱਗੂਗੀ ਨਾ, ਉਹਦਾ ਧੁੱਪ ਹੀ ਨਹੀਂ ਲੱਗਣ ਦੀ ਹੁਣ।
ਮਾਲਕ ਮਾਲਕ ਤੇ ਚੱਲ ਦੇਣ ਵਾ।
ਹਾਂਜੀ ਹਾਂਜੀ,
ਫੇਰ ਕੀ ਆ, ਧੋਂਦੀ ਆ ਧੋਂਦੀ ਆ,
ਆਹੋ
ਹਾਂ ਹਾਂ, ਤਾਂ
ਪਈ ਆ ਪਈ ਆ, ਪੈਣੀ
ਹਾਂ,
ਟੋਪੀ ਆ ਟੋਪੀ
ਪੈਣੀ ਸੀ।
ਸਾਗ ਸਾਗ ਹੀ ਆ, ਸਾਗ ਹੀ ਆ, ਕੀ ਆ, ਸਾਗ ਹੀ ਆ ਢੇਰੀ,
ਨਹੀਂ ਅੱਜ ਕੀ ਆ? ਹਾਂ
ਤੋੜਨਾ ਤੋੜਨਾ ਹੀ ਆ,
ਹਾਂ,
ਹਾਂ,
ਛਿੱਲਿਆ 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 ਹੀ ਆ।
ਬੜਾ ਸੋਹਣਾ ਕਹਿ ਕਹਿ ਬੜਾ ਸੋਹਣਾ ਛਿੱਲਿਆ ਨੇ, ਬੜਾ ਸੋਹਣਾ ਤੋੜਿਆ।
ਆ ਆਹ ਗੱਲ ਤੇ ਆ ਵਾ।
ਗੱਲ ਤੇ ਵੇਖ। ਹਾਂ
ਨਹੀਂ, ਮੈਂ ਤੇ ਮਾੜਾ ਮੋਟਾ ਹਿੱਸਾ ਪਾ ਹੀ ਛੱਡਿਆ ਵਾ।
ਹਾਂ ਹਾਂ ਹਾਂ,
ਓਦਾਂ ਸਿਰਫ ਮੈਂ ਸਾਗ ਤੋੜਨ ਨੂੰ ਘੱਟ ਵਾ ਛੋੜੀ, ਬਾਕੀ ਕੰਮ।
ਹਾਂ ਹਾਂ।
ਖਾਣ ਨੂੰ ਮੈਂ ਬੜੀ ਤਗੜੀ ਆ ਸਾਗ ਨੂੰ।